ਇੱਕ 8ਵੀਂ ਕਲਾਸ ਦਾ ਬੱਚਾ ਸਕੂਲ ਤੋਂ ਘਰ ਵਾਪਸ ਆਉਂਦਾ ਤੇ ਘਰ ਵੜਦਿਆਂ ਸਾਰ ਹੀ ਫਰਿੱਜ 'ਚੋਂ ਦੋ ਕੇਲੇ ਕੱਢ ਕੇ ਸਾਈਕਲ ਤੇ ਸਵਾਰ ਹੋ ਕੇ ਘਰੋਂ ਭੱਜਣ ਦੀ ਕੋਸ਼ਿਸ਼ ਕਰਦਾ। ਪਰ ਅਜਿਹਾ ਕੀ ਹੋਇਆ ਹੋਣਾ ਉਸ ਨਾਲ, ਕੀ ਘਟਨਾ ਵਾਪਰੀ ਹੋਣੀ ਤਾਂ ਜੋ ਇੰਨੀ ਛੋਟੀ ਉਮਰ ਵਿੱਚ ਇੰਨਾ ਵੱਡਾ ਕਦਮ ਚੁੱਕਣ ਨੂੰ ਤਿਆਰ ਹੋ ਗਿਆ? ਦਰਅਸਲ ਦੋਸਤੋ, ਆਪਣੇ ਪਿੰਡਾਂ ਦੇ ਹਾਲਾਤਾਂ ਤੋਂ ਆਪਾਂ ਚੰਗੀ ਤਰ੍ਹਾਂ ਜਾਣੂ ਹੀ ਹਾਂ ਕਿ ਇੱਥੇ ਨਾ ਤਾਂ ਕੋਈ ਬਹੁਤੀਆਂ ਵੱਡੀਆਂ ਸਹੂਲਤਾਂ ਤੇ ਨਾ ਹੀ ਬਹੁਤੇ ਤਕੜੇ ਲੋਕ ਰਹਿੰਦੇ ਨੇ। ਜ਼ਿਆਦਾਤਰ ਲੋਕਾਂ ਦੀ ਕਮਾਈ ਦਾ ਸਾਧਨ ਖੇਤੀ ਤੇ ਮਜ਼ਦੂਰੀ ਹੀ ਹੈ ਤੇ ਬਹੁਤ ਹੀ ਗਿਣਵੇਂ ਚੁਣਵੇਂ ਜਾਂ ਫਿਰ ਕਹਿ ਲਈਏ ਕਿ 100 ਚੋਂ 1-2% ਹੀ ਲੋਕ ਅਜਿਹੇ ਹੁੰਦੇ ਨੇ ਜੋ ਆਪਣੇ ਘਰਦਿਆਂ ਦਾ ਤੇ ਪਿੰਡ ਦਾ ਨਾਮ ਪੂਰੀ ਦੁਨੀਆ ਵਿੱਚ ਚਮਕਾਉਂਦੇ ਨੇ। ਤੇ ਅੱਜ ਆਪਾਂ ਉਹਨਾਂ 2-3% ਵਾਲਿਆਂ ਚੋਂ ਹੀ ਇੱਕ ਅਜਿਹੇ ਬੰਦੇ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਆਪਣੇ ਪਿੰਡ ਦੋਸਾਂਝ ਕਲਾਂ ਦਾ ਨਾਮ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਦਿੱਤਾ ਹੈ।
Born to shine and GOAT. Please welcome the biggest Punjabi artist on the planet, Diljit Dosanjh.
ਜੀ ਹਾਂ, ਵੈਸੇ ਤਾਂ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਗ੍ਰੇਟੈਸਟ ਆਫ ਆਲ ਟਾਈਮ Punjabi ਅਤੇ ਬਾਲੀਵੁੱਡ ਇੰਡਸਟਰੀ ਦੇ ਜਾਣੇ ਮਾਣੇ ਅਤੇ ਪ੍ਰਸਿੱਧ ਕਲਾਕਾਰ DILJIT DOSANJH ਬਾਰੇ ਗੱਲ ਕਰਨ ਜਾ ਰਹੇ ਹਾਂ। DILJIT DOSANJH ਨਾ ਸਿਰਫ ਇੱਕ ਸਭ ਤੋਂ ਵੱਡੇ ਪੰਜਾਬੀ ਆਰਟਿਸਟ ਨੇ, ਬਲਕਿ ਇੰਡੀਆ ਦੇ ਸਭ ਤੋਂ ਵੱਡੇ ਕਲਾਕਾਰ ਨੇ। ਦਿਲਜੀਤ ਦੇ ਸ਼ੋਅ ਸੋਲਡ ਆਊਟ ਹੋਣਾ ਵੈਸੇ ਤਾਂ ਬਹੁਤ ਵੱਡੀ ਗੱਲ ਹੈ, ਪਰ ਇਹ ਚੀਜ਼ ਨੂੰ ਦਿਲਜੀਤ ਨੇ ਆਪਣੀ ਮਿਹਨਤ ਦੇ ਨਾਲ ਕਾਫੀ ਆਸਾਨ ਬਣਾ ਦਿੱਤਾ ਹੈ।
ਕਿਹਾ ਸੀ ਨਾ ਕਰਕੇ ਦਿਖਾਊਂਗਾ, ਕਿਹਾ ਸੀ ਨਾ, ਕੱਲੀ ਰੀਲ ਨਹੀਂ ਪਾਈਦੀ, ਕਰਕੇ ਵੀ ਦਿਖਾਈਦਾ।
ਵੱਡੇ ਤੋਂ ਵੱਡੇ ਕਲਾਕਾਰ ਦਿਲਜੀਤ ਦੇ ਨਾਲ ਕੋਲਾਬਰੇਟ ਕਰ ਰਹੇ ਨੇ। DILJIT DOSANJH ਨੂੰ ਫੈਸ਼ਨ ਦਾ ਕਿੰਨਾ ਕੁ ਸ਼ੌਂਕ ਹੈ, ਇਹ ਤਾਂ ਸ਼ਾਇਦ ਹੀ ਕਿਸੇ ਨੂੰ ਦੱਸਣ ਦੀ ਲੋੜ ਪਵੇ।
Moncler, Moncler, Balenciaga.
Yeah, correct.
<laughs> Gucci. Yeah. Balenciaga.
Balenciaga.
Balenciaga. Gucci, Gucci.
Balenciaga. No, Gucci.
Gucci, bro.
Oh, yeah. Badhai ho. We must give it up for the fashion master, Diljit.
ਉਹਨਾਂ ਨੂੰ ਬੈਸਟ ਫਿਲਮ ਫੇਅਰ ਦਾ ਅਵਾਰਡ ਵੀ ਮਿਲ ਚੁੱਕਿਆ ਹੈ, ਕਿਉਂਕਿ ਫੈਸ਼ਨ ਦੇ ਨਾਲ-ਨਾਲ ਦਿਲਜੀਤ ਦੀ ਐਕਟਿੰਗ ਵੀ ਲੋਕਾਂ ਨੂੰ ਬਹੁਤ ਪਸੰਦ ਆਈ।
मैं आपकी फिल्में देख चुका हूँ, मैं आपका बहुत बड़ा फैन हूँ और आप जो एक्टिंग करते हो वो एक्सट्रीमली वर्ल्ड क्लास है और मैं ऐसे ही आपके सामने नहीं बोल रहा हूँ।
ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਵਿੱਚ ਕੰਮ ਕੀਤਾ ਤੇ ਹਾਲ ਹੀ ਦੇ ਵਿੱਚ ਇਮਤਿਆਜ਼ ਅਲੀ ਦੁਆਰਾ ਬਣਾਈ ਗਈ ਚਮਕੀਲਾ ਦੇ ਵਿੱਚ ਵੀ ਲੋਕਾਂ ਨੇ ਦਿਲਜੀਤ ਦੀ ਬਹੁਤ ਪ੍ਰਸ਼ੰਸਾ ਕਰੀ। ਪਰ ਕੁਝ ਲੋਕਾਂ ਨੇ ਮਾੜਾ ਵੀ ਕਿਹਾ ਕਿ ਦਿਲਜੀਤ ਨੇ ਇੱਕ ਫਿਲਮ ਕਰਕੇ ਆਪਣੇ ਵਾਲ ਕਟਵਾ ਦਿੱਤੇ, ਪਰ ਤੁਹਾਨੂੰ ਦੱਸ ਦਈਏ ਕਿ ਉਹ ਅਸਲੀ ਵਾਲ ਨਹੀਂ ਬਲਕਿ ਇੱਕ ਨਕਲੀ ਵਾਲਾਂ ਦੀ ਵਿਗ ਸੀ। ਦਿਲਜੀਤ ਦੀ ਐਕਟਿੰਗ, ਸਿੰਗਿੰਗ, ਫੈਸ਼ਨ ਸੈਂਸ ਤੇ ਸਕਸੈਸ ਦੇਖ ਕੇ ਇੱਕੋ ਹੀ ਸਵਾਲ ਮਨ ਵਿੱਚ ਆਉਂਦਾ ਹੈ ਕਿ ਆਖਿਰ ਦਿਲਜੀਤ ਇੰਨਾ ਕੰਮ ਕਰ ਕਿਵੇਂ ਲੈਂਦੇ ਨੇ। ਵੈਸੇ ਤਾਂ ਇੱਕ ਮੁੱਖ ਕਾਰਨ ਇਹ ਵੀ ਹੈ ਕਿਉਂਕਿ ਦਿਲਜੀਤ ਨੂੰ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ 22 ਸਾਲ ਹੋ ਗਏ ਨੇ।
ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ।
ਇਹ 22 ਸਾਲਾਂ ਦੌਰਾਨ ਕਿੰਨੇ ਹੀ ਐਕਟਰ ਆ ਆ ਕੇ ਚਲੇ ਗਏ, ਪਰ ਦਿਲਜੀਤ ਇੰਨੇ ਲੰਬੇ ਸਮੇਂ ਤੱਕ ਕਿਵੇਂ ਟਿਕ ਪਾਏ? ਤੇ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਜਿੱਥੇ ਪਾਪਾਰਾਜ਼ੀ ਤੇ ਮੀਡੀਆ ਵਾਲੇ ਹੋਰ ਐਕਟਰ ਜਿਹੜੇ ਇੰਨੇ ਫੇਮਸ ਵੀ ਨਹੀਂ, ਉਹਨਾਂ ਦੇ ਘਰ ਤੱਕ ਵੜੇ ਰਹਿੰਦੇ ਨੇ, ਦਿਲਜੀਤ ਦਾ ਇੰਨਾ ਨਾਮ ਹੋਣ ਕਰਕੇ ਵੀ ਇਹਨਾਂ ਦੀਆਂ ਜ਼ਿਆਦਾ ਝਲਕੀਆਂ ਕਿਉਂ ਨਹੀਂ ਲੈ ਪਾਉਂਦੇ? ਕਿਉਂ ਦਿਲਜੀਤ ਦੀ ਫੈਮਿਲੀ ਜਾਂ ਹੋਮ ਟਾਊਨ ਬਾਰੇ ਕਿਸੇ ਨੂੰ ਵੀ ਨਹੀਂ ਪਤਾ? ਜਿੱਥੇ ਕੰਟਰੋਵਰਸੀ ਇੱਕ ਫੇਮਸ ਹੋਣ ਦਾ ਸਾਧਨ ਬਣ ਗਿਆ ਹੈ, ਤਾਂ ਵੀ ਦਿਲਜੀਤ ਦੀ ਕਦੇ ਵੀ ਕਿਸੇ ਨਾਲ ਤੁਹਾਨੂੰ ਕੰਟਰੋਵਰਸੀ ਦੇਖਣ ਨੂੰ ਨਹੀਂ ਮਿਲੇਗੀ। ਤੇ ਜੇ ਕੋਈ ਕੰਟਰੋਵਰਸੀ ਕਰਨਾ ਵੀ ਚਾਹੁੰਦਾ ਹੈ ਤਾਂ ਵੀ ਦਿਲਜੀਤ ਉਸ ਦੀ ਗੱਲ ਦਾ ਜਵਾਬ ਨਹੀਂ ਦਿੰਦੇ, ਕਿਉਂਕਿ ਉਹਨਾਂ ਨੇ ਇਹ ਸਭ ਚੀਜ਼ਾਂ ਤੋਂ ਆਪਣੇ ਆਪ ਨੂੰ ਕਾਫੀ ਦੂਰ ਰੱਖਿਆ ਹੋਇਆ ਹੈ। ਦਿਲਜੀਤ ਹਾਲ ਹੀ ਦੇ ਵਿੱਚ ਵਰਲਡ ਦੇ ਬਹੁਤ ਵੱਡੇ ਫੈਸਟੀਵਲ ਕੋਚੈਲਾ ਦੇ ਵਿੱਚ ਪਰਫਾਰਮ ਕਰਨ ਵਾਲੇ ਪਹਿਲੇ ਇੰਡੀਅਨ ਸਿੰਗਰ ਬਣੇ।
ਪੰਜਾਬੀ ਆ ਪਹੁੰਚਿਆ ਕੋਚੈਲਾ 'ਚ, ਹੁਣ ਮਗਰ ਮਗਰ ਸਾਰੇ ਹੀ ਆ ਜਾਓ ਮੇਰੇ ਵੀਰੇ।
ਤੇ ਅਮਰੀਕਾ ਦੇ ਬਹੁਤ ਮਸ਼ਹੂਰ ਦਾ ਜਿੰਮੀ ਫੈਲਨ ਟੁਨਾਈਟ ਸ਼ੋਅ ਤੇ ਵੀ ਪਰਫਾਰਮ ਕਰ ਚੁੱਕੇ ਨੇ।
ਇੱਥੋਂ ਤੱਕ ਕਿ ਇੰਡੀਆ ਤੋਂ ਬਾਹਰ ਵੀ ਦਿਲਜੀਤ ਜਿੱਥੇ ਵੀ ਸ਼ੋਅ ਲਾਉਂਦੇ ਨੇ ਤਾਂ ਉਸ ਦੀਆਂ ਟਿਕਟਾਂ ਕੁਝ ਕੁ ਮਿੰਟਾਂ ਦੇ ਅੰਦਰ ਹੀ ਸੋਲਡ ਆਊਟ ਹੋ ਜਾਂਦੀਆਂ ਨੇ। ਆਖਿਰ ਕਿਵੇਂ ਮਿਲੀ ਦਿਲਜੀਤ ਨੂੰ ਇੰਨੀ ਵੱਡੀ SUCCESS? ਕਿਵੇਂ ਸਾਲ 2020 ਤੋਂ ਬਾਅਦ ਦਿਲਜੀਤ ਦਾ ਦੁਨੀਆ ਨੂੰ ਵੇਖਣ ਦਾ ਨਜ਼ਰੀਆ ਹੀ ਬਦਲ ਗਿਆ?
मैं अपने आप को प्रूव करने की कोशिश में लगा हुआ था। जैसे ही 2020 आया, ऐसे बैठ गया सारा कुछ।
ਤੇ ਕੀ ਇਹ ਗੱਲ ਸੱਚ ਹੈ ਕਿ ਦਿਲਜੀਤ ਨੇ ਆਪਣੀ ਆਤਮਾ ਇਲੂਮੀਨਾਟੀ ਨੂੰ ਵੇਚ ਦਿੱਤੀ ਹੈ? ਦਰਅਸਲ ਦੋਸਤੋ, ਇਹ ਗੱਲ ਤਾਂ ਦਿਲਜੀਤ ਨੇ ਆਪਣੇ ਮੂੰਹੋਂ ਹੀ ਸਾਫ਼ ਕਲੀਅਰ ਕਰ ਦਿੱਤੀ ਸੀ ਕਿ ਉਹ ਕਿਸੇ ਇਲੂਮੀਨਾਟੀ ਨੂੰ ਨਹੀਂ ਜਾਣਦੇ।
वो जो था वो क्राउन चक्र और थर्ड आई की बात थी, वो इल्यूमिनाती की बात है जी। अगर आप समझ रहे हो कि मैं किसी ऐसी संस्था का हिस्से हूं जो कि बहुत ही सीक्रेट है, तो फीलिंग तो बड़ी अच्छी है। <laughs>
ਅਸਲ ਵਿੱਚ ਸਾਲ 2020 ਵਿੱਚ ਜਦੋਂ ਦਿਲਜੀਤ ਦਾ ਗੋਟ Song release ਹੋਇਆ, ਜੋ ਕਿ ਕਰਨ ਔਜਲੇ ਦੁਆਰਾ ਸਿਰਫ 10 ਮਿੰਟ ਦੇ ਅੰਦਰ ਲਿਖਿਆ ਗਿਆ ਸੀ, ਉਸ ਗੀਤ ਨੇ ਦਿਲਜੀਤ ਦੇ ਕੈਰੀਅਰ ਨੂੰ ਬਹੁਤ ਵੱਡੀ ਕਿੱਕ ਦਿੱਤੀ ਸੀ। ਇਹ ਗਾਣਾ ਕਰਨ ਔਜਲੇ ਤੋਂ ਲਿਖਾਉਣ ਦਾ ਵੀ ਇੱਕ ਖਾਸ ਕਾਰਨ ਸੀ। ਦਿਲਜੀਤ ਦੀ ਗੋਟ ਐਲਬਮ ਦੀ ਇੰਟਰੋ ਲਿਖੀ ਸੀ ਜੀ ਸਿੱਧੂ ਨਾਮ ਦੇ ਇੱਕ ਪੰਜਾਬੀ ਸਿੰਗਰ ਨੇ। ਉਹ ਇੰਟਰੋ ਦਿਲਜੀਤ ਨੂੰ ਬਹੁਤ ਪਸੰਦ ਆਈ ਸੀ, ਪਰ ਉਹ ਇੰਟਰੋ ਨਾਲ ਦਿਲਜੀਤ ਦੀ ਐਲਬਮ ਦਾ ਕੋਈ ਵੀ ਗਾਣਾ ਮੈਚ ਨਹੀਂ ਸੀ ਕਰ ਰਿਹਾ, ਕਿਉਂਕਿ ਐਲਬਮ ਦੇ ਸਾਰੇ ਗਾਣੇ ਬਹੁਤ ਹੀ ਮਿੱਠੇ ਮਿੱਠੇ ਸੀ, ਜਿਵੇਂ ਕਿ
ਤੇ ਆਪਣਾ ਵੀ ਦੱਸਦੀ ਉਹ ਕੁੜੀ ਸੱਚੀ ਕਿੰਨੀ ਕਿੰਨੀ ਸੋਹਣੀ ਕਿੰਨੀ ਕਿੰਨੀ।
ਤੇ ਇੱਕ ਪ੍ਰੋਡਿਊਸਰ ਸੀ ਜੀ ਫੰਕ, ਉਹਨਾਂ ਨੇ ਦਿਲਜੀਤ ਨੂੰ ਬਹੁਤ ਟਾਈਮ ਪਹਿਲਾਂ ਇੱਕ ਬੀਟ ਬਣਾ ਕੇ ਦਿੱਤੀ ਸੀ ਜੋ ਕਿ ਦਿਲਜੀਤ ਨੂੰ ਬਹੁਤ ਪਸੰਦ ਆਈ ਸੀ।
एक प्रोड्यूसर है जी फंक, उन्होंने मुझे 2017 में एक बीट भेजी थी, तो वो बीट मुझे बहुत पसंद थी।
ਦਿਲਜੀਤ ਨੇ ਉਹ ਬੀਟ ਉਹਨਾਂ ਨੂੰ ਸੰਭਾਲ ਕੇ ਰੱਖਣ ਨੂੰ ਕਿਹਾ ਸੀ, ਪਰ ਅਫਸੋਸ ਉਹ ਬੀਟ ਉਹਨਾਂ ਨੇ ਕਰਨ ਔਜਲੇ ਨੂੰ ਕੁਝ ਕੁ ਦਿਨ ਪਹਿਲਾਂ ਹੀ ਭੇਜ ਦਿੱਤੀ ਸੀ ਤੇ ਕਰਨ ਔਜਲੇ ਨੇ ਉਸ ਬੀਟ ਤੇ ਇੱਕ ਗਾਣੇ ਦਾ ਪੈਰਾ ਵੀ ਤਿਆਰ ਕਰ ਲਿਆ ਸੀ, ਪਰ ਦਿਲਜੀਤ ਦੇ ਕਹਿਣ ਤੇ ਕਰਨ ਔਜਲੇ ਨੇ ਉਹ ਪੈਰਾ ਦਿਲਜੀਤ ਨੂੰ ਭੇਜ ਦਿੱਤਾ। ਤੇ ਫਿਰ ਕੀ ਸੀ, ਦਿਲਜੀਤ ਦੀ ਇੰਟਰੋ ਦੀ ਵਾਈਬ ਉਸ ਗਾਣੇ ਨਾਲ ਮੈਚ ਕਰ ਗਈ ਸੀ।
वो किसी और ने बनाई, ये किसी और ने बनाई, लेकिन वाइब मैच हो गई।
ਤੇ ਦਿਲਜੀਤ ਨੇ ਕਰਨ ਔਜਲੇ ਨੂੰ ਇਹ ਗਾਣਾ ਪੂਰਾ ਲਿਖਣ ਨੂੰ ਕਿਹਾ ਤੇ ਸੱਚਮੁੱਚ ਹੀ ਕਰਨ ਔਜਲੇ ਨੇ ਇਹ ਗਾਣਾ 10 ਮਿੰਟ ਦੇ ਅੰਦਰ ਤਿਆਰ ਕਰ ਦਿੱਤਾ ਸੀ।
DILJIT DOSANJH पाजी का गाना है गोट, वो इन्होंने 10 मिनट में लिख के।
ਇੱਕ ਗੱਲ ਤਾਂ ਮੰਨਣੀ ਪੈਣੀ ਹੈ ਕਿ ਕਰਨ ਔਜਲੇ ਦੀ ਕਲਮ ਤੇ ਰੱਬ ਦੀ ਮਿਹਰ ਤਾਂ ਜ਼ਰੂਰ ਹੈ। ਕੌਣ ਕੌਣ ਕਰਨ ਔਜਲੇ ਦਾ ਫੈਨ ਹੈ, ਕਮੈਂਟ ਵਿੱਚ ਲਵ ਕਰਨ ਔਜਲਾ ਜ਼ਰੂਰ ਲਿਖਿਓ। ਤੇ ਕੀ ਦਿਲਜੀਤ ਸੱਚਮੁੱਚ ਛੋਟਾ ਹੁੰਦਾ ਘਰ ਤੋਂ ਭੱਜ ਗਿਆ ਸੀ? ਜੀ ਹਾਂ, ਇਹ ਬਿਲਕੁਲ ਸੱਚੀ ਘਟਨਾ ਹੈ ਜੋ ਕਿ ਦਿਲਜੀਤ ਨੇ ਆਪਣੇ ਮੂੰਹੋਂ ਹੀ ਇੱਕ ਪੋਡਕਾਸਟ ਦੇ ਵਿੱਚ ਦੱਸੀ ਸੀ ਕਿ ਜਦੋਂ ਸਕੂਲ ਵਿੱਚ ਪੜ੍ਹਦੇ ਸੀ ਤਾਂ ਉਹਨਾਂ ਤੋਂ ਸੀਨੀਅਰ ਬੱਚੇ ਉਹਨਾਂ ਦੀ ਰੈਗਿੰਗ ਕਰਨ ਲੱਗ ਪਏ, ਜੋ ਕਿ ਆਮ ਸਕੂਲਾਂ ਕਾਲਜਾਂ ਵਿੱਚ ਸ਼ਰਾਰਤੀ ਬੱਚੇ ਕਰਦੇ ਹੀ ਨੇ। ਉਹਨਾਂ ਨੇ ਦਿਲਜੀਤ ਨੂੰ ਪੁੱਛਿਆ ਕਿ ਤੈਨੂੰ ਸਭ ਤੋਂ ਵੱਧ ਕਿਹੜੀ ਕੁੜੀ ਸੋਹਣੀ ਲੱਗਦੀ ਹੈ, ਤੇ ਜਦੋਂ ਦਿਲਜੀਤ ਨੇ ਉਸ ਕੁੜੀ ਬਾਰੇ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਜਾ ਉਸ ਕੁੜੀ ਨੂੰ ਕਹਿ ਕੇ ਆ।
कि तुम्हारी मेरी शादी होगी।
ਤੇ ਦਿਲਜੀਤ ਸੱਚਮੁੱਚ ਹਿੰਮਤ ਕਰਕੇ ਉਸ ਕੁੜੀ ਕੋਲ ਗਏ ਤੇ ਉਹਨਾਂ ਨੇ ਕਹਿ ਦਿੱਤਾ ਕਿ ਤੇਰਾ ਮੇਰਾ ਵਿਆਹ ਹੋਵੇਗਾ। ਪਰ ਮਾੜੀ ਕਿਸਮਤ, ਉਸ ਕੁੜੀ ਨੇ ਸਕੂਲ ਦੀ ਮੈਡਮ ਨੂੰ ਦੱਸ ਦਿੱਤਾ ਤੇ ਮੈਡਮ ਨੇ ਕਿਹਾ ਕਿ ਦਿਲਜੀਤ ਕੱਲ੍ਹ ਨੂੰ ਆਪਣੇ ਮੰਮੀ ਪਾਪਾ ਨੂੰ ਲੈ ਕੇ ਆਈ। ਦਿਲਜੀਤ ਬਹੁਤ ਹੀ ਜ਼ਿਆਦਾ ਘਬਰਾ ਗਿਆ ਤੇ ਘਰੇ ਵੜਦਿਆਂ ਸਾਰ ਹੀ ਸਾਈਕਲ ਤੇ ਸਵਾਰ ਹੋ ਕੇ ਪਿੰਡ ਚੋਂ ਬਾਹਰ ਵੱਲ ਨੂੰ ਜਾਣ ਲੱਗ ਪਿਆ ਤੇ ਮਨੋ ਮਨੀ ਸੋਚ ਰਿਹਾ ਸੀ ਕਿ ਮੈਂ ਹੁਣ ਮੁੜ ਕੇ ਕਦੇ ਵੀ ਨਹੀਂ ਆਉਂਦਾ, ਕਿਉਂਕਿ ਉਹ ਇੰਨਾ ਡਰ ਗਿਆ ਸੀ ਕਿ ਬਸ ਹੁਣ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ। ਪਰ ਜਦੋਂ ਹੀ ਦਿਲਜੀਤ ਥੋੜਾ ਪਿੰਡ ਤੋਂ ਬਾਹਰ ਗਿਆ ਤਾਂ ਦੂਸਰੇ ਪਿੰਡ ਦੇ ਕਿਸਾਨ ਨੇ ਦਿਲਜੀਤ ਨੂੰ ਘੂਰਿਆ ਕਿ ਤੂੰ ਉਰੇ ਕੀ ਕਰ ਰਿਹਾ ਹੈ, ਕਿਉਂਕਿ ਆਪਣੇ ਪਿੰਡਾਂ ਵਿੱਚ ਇਦਾਂ ਨਹੀਂ ਹੁੰਦਾ ਕਿ ਤੂੰ ਮੈਨੂੰ ਕਿਵੇਂ ਕੁਝ ਕਿਹਾ ਤੇ ਤੂੰ ਮੇਰਾ ਕੀ ਲੱਗਦਾ ਹੈ।
किसी बंदे ने, ओए ਕਿੱਥੇ ਤੁਰਿਆ ਫਿਰਦਾ ਤੂੰ? ਮੈਂ ਕਿਹਾ ਨਹੀਂ, ਮੈਂ ਇੱਧਰ ਨੂੰ। ਚੱਲ ਚੱਲ ਸਾਲਾ ਮੁੜ ਜਾ ਇੱਧਰ ਨੂੰ।
ਉਸ ਦੀ ਘੂਰ ਸੁਣਦਿਆਂ ਸਾਰ ਹੀ ਦਿਲਜੀਤ ਨੇ ਫਿਰ ਤੋਂ ਸਾਈਕਲ ਪਿੰਡ ਵੱਲ ਨੂੰ ਮੋੜ ਦਿੱਤੀ, ਪਰ ਅਗਲੇ ਦਿਨ ਉਹ ਢਿੱਡ ਦੁਖਣ ਦਾ ਬਹਾਨਾ ਲਾ ਕੇ ਸਕੂਲ ਤੋਂ ਛੁੱਟੀ ਮਾਰਨ ਦੇ ਵਿੱਚ ਕਾਮਯਾਬ ਰਿਹਾ। ਇੰਨੇ ਵਿੱਚ ਹੀ ਮੈਡਮ ਨੇ ਕਿਹਾ ਕਿ ਚੱਲ ਬੱਚਾ ਸੀ, ਗਲਤੀ ਹੋ ਜਾਂਦੀ ਹੈ।
मैडम को भी लगा कि यार चल छोड़, इस बच्चे की गलती हो गई तो।
ਦਿਲਜੀਤ ਦਾ ਸ਼ੁਰੂ ਤੋਂ ਹੀ ਸੁਪਨਾ ਸੀ ਕਿ ਉਹ ਇੱਕ ਫੇਮਸ ਇਨਸਾਨ ਬਣੇ ਤੇ ਉਹ ਗੁਰਦੁਆਰਾ ਸਾਹਿਬ ਜਾ ਕੇ ਵੀ ਇਹੀ ਅਰਦਾਸ ਕਰਦਾ ਸੀ ਕਿ ਰੱਬ ਜੀ ਸਾਰੇ ਮੈਨੂੰ ਜਾਣਨ, ਮੈਂ ਕਿਸੇ ਨੂੰ ਨਾ ਜਾਣਾ। ਇਹ ਗੱਲ ਅੱਜ ਦੇ ਟਾਈਮ ਵਿੱਚ ਸੱਚ ਵੀ ਹੋ ਗਈ ਹੈ। ਪਰ ਕੀ ਇਹ ਇੰਨਾ ਹੀ ਆਸਾਨ ਸੀ ਕਿ ਗੀਤ ਲਿਖਦੇ ਗਏ ਤੇ ਮਿਲ ਗਈ ਤਰੱਕੀ? ਜੀ ਨਹੀਂ। ਜਿਹੜੇ ਟਾਈਮ ਵਿੱਚ ਬੱਚਿਆਂ ਨੂੰ ਖੇਡਣ ਤੋਂ ਬਿਨਾਂ ਹੋਰ ਕੁਝ ਸੁੱਝਦਾ ਵੀ ਨਹੀਂ, ਉਹ ਟਾਈਮ ਵਿੱਚ ਦਿਲਜੀਤ ਨੇ ਗਾਉਣਾ ਸ਼ੁਰੂ ਕਰ ਦਿੱਤਾ ਸੀ। ਦਿਲਜੀਤ ਦੀ ਉਮਰ 2024 ਦੇ ਹਿਸਾਬ ਨਾਲ 40 ਸਾਲ ਹੈ, ਜਿਸ ਵਿੱਚੋਂ 22 ਸਾਲ ਉਹਨਾਂ ਨੂੰ ਆਪਣੇ ਪ੍ਰੋਫੈਸ਼ਨ ਵਿੱਚ ਕੰਮ ਕਰਦਿਆਂ ਨੂੰ ਹੋ ਗਏ। ਦਿਲਜੀਤ 11 ਸਾਲ ਦੀ ਉਮਰ ਵਿੱਚ ਆਪਣੇ ਨਾਨਕੇ ਘਰ ਲੁਧਿਆਣੇ ਰਹਿਣ ਲੱਗ ਗਏ ਸੀ। ਇੱਥੇ ਆਉਣ ਤੋਂ ਬਾਅਦ ਇੱਕੋ ਹੀ ਗੱਲ ਦਿਲਜੀਤ ਦੇ ਦਿਮਾਗ ਨੂੰ ਖਾ ਰਹੀ ਸੀ, ਜੋ ਕਿ ਹਰ ਪਿੰਡਾਂ ਦੇ ਜਵਾਕ ਨੂੰ ਸਿਖਾਈ ਜਾਂਦੀ ਹੈ ਕਿ ਜੇ ਤੁਹਾਡੇ ਕੋਲ ਪੈਸਾ ਹੈ ਤਾਂ ਹੀ ਤੁਹਾਡੀ ਸਮਾਜ ਇੱਜ਼ਤ ਕਰੇਗਾ। ਉਸਨੇ ਸੋਚ ਲਿਆ ਸੀ ਕਿ ਮੈਂ ਬਸ ਕਿਸੇ ਵੀ ਹਾਲ ਵਿੱਚ ਪੈਸਾ ਕਮਾਉਣਾ ਤੇ ਉਹਦੇ ਲਈ ਆਪਣੇ ਅੰਦਰ ਕੋਈ ਕਲਾ ਵੀ ਹੋਣੀ ਚਾਹੀਦੀ ਹੈ, ਤੇ ਦਿਲਜੀਤ ਕੋਲ ਗਾਉਣ ਦੀ ਕਲਾ ਬਹੁਤ ਹੀ ਵਧੀਆ ਸੀ। ਦਿਲਜੀਤ ਦੇ ਮਾਮਾ ਜੀ ਨੇ ਉਸ ਨੂੰ ਹਾਰਮੋਨੀਅਮ ਤੇ ਤਬਲਾ ਸਿਖਾ ਦਿੱਤਾ ਸੀ, ਕਿਉਂਕਿ ਉਹ ਆਪ ਵੀ ਇੱਕ ਰਾਗੀ ਸਨ। ਫਿਰ ਉਹਨਾਂ ਨੇ ਆਪਣੀ ਇਹੀ ਕਲਾ ਨੂੰ ਅੱਗੇ ਲਿਜਾਣ ਬਾਰੇ ਸੋਚਿਆ ਤੇ ਲੁਧਿਆਣੇ ਦੇ ਇੱਕ ਪ੍ਰਸਿੱਧ ਪ੍ਰੋਡਿਊਸਰ ਰਾਜਿੰਦਰ ਸਿੰਘ ਕੋਲ ਗਏ ਤੇ ਕਿਹਾ ਕਿ ਜੀ ਮੈਂ ਗਾਉਂਦਾ ਹਾਂ। ਪਰ ਉਹਨਾਂ ਦਾ ਅੱਗੇ ਜਵਾਬ ਸੀ ਕਿ ਫਿਰ ਮੈਂ ਕੀ ਕਰਾਂ ਜੇ ਤੂੰ ਗਾਉਂਦਾ ਹੈ, ਕੌਣ ਹੈ ਜੋ ਤੇਰੇ ਤੇ ਪੈਸੇ ਲਗਾ ਸਕਦਾ ਹੈ? ਦਿਲਜੀਤ ਨੇ ਸਿਰ ਨਾਂਹ ਵਿੱਚ ਹਿਲਾ ਦਿੱਤਾ ਕਿ ਕੋਈ ਨਹੀਂ। ਤੇ ਉਹਨਾਂ ਨੇ ਫਿਰ ਪੁੱਛਿਆ ਕਿ ਤੇਰੇ ਘਰਦਿਆਂ ਨੂੰ ਤੇਰੇ ਤੇ ਭਰੋਸਾ ਹੈ? ਇਸ ਵਾਰ ਵੀ ਜਵਾਬ ਨਾ ਹੀ ਸੀ। ਫਿਰ ਉਸ ਵੇਲੇ ਉਸ ਪ੍ਰੋਡਿਊਸਰ ਨੇ ਦਿਲਜੀਤ ਤੇ ਭਰੋਸਾ ਦਿਖਾਇਆ ਤੇ ਉਸ ਦਾ ਗੀਤ ਰਿਕਾਰਡ ਕਰਵਾਇਆ ਤੇ ਪ੍ਰੋਡਿਊਸਰ ਨੇ ਦਿਲਜੀਤ ਦਾ ਨਾਮ ਵੀ DILJIT Singh ਤੋਂ ਦਿਲਜੀਤ ਕਰ ਦਿੱਤਾ, ਜੋ ਕਿ ਕਹਿਣ ਵਿੱਚ ਆਸਾਨ ਤੇ ਵਧੀਆ ਲੱਗਦਾ ਸੀ। ਬਸ ਫਿਰ ਕੀ ਸੀ, ਦਿਲਜੀਤ ਦੇ ਅੰਦਰ ਅੱਗ ਤਾਂ ਪਹਿਲਾਂ ਹੀ ਬਹੁਤ ਸੀ, ਬਸ ਲੋੜ ਸੀ ਇੱਕ ਤੇਲ ਦੇ ਤੁਪਕੇ ਦੀ, ਜਿਸ ਦੀ ਕਮੀ ਉਸ ਪ੍ਰੋਡਿਊਸਰ ਨੇ ਪੂਰੀ ਕਰ ਦਿੱਤੀ ਸੀ। ਪਰ ਉਸ ਵੇਲੇ ਦਿਲਜੀਤ 18 ਸਾਲ ਤੋਂ ਘੱਟ ਹੋਣ ਕਰਕੇ ਕੋਈ ਵੀ ਕੰਟਰੈਕਟ ਸਾਈਨ ਨਹੀਂ ਕਰ ਸਕੇ, ਪਰ ਫਿਰ ਵੀ ਉਸਨੇ ਆਪਣਾ ਟੈਲੈਂਟ ਲੋਕਾਂ ਸਾਹਮਣੇ ਲਿਆਉਣਾ ਬੰਦ ਨਹੀਂ ਕਰਿਆ। ਉਹਨਾਂ ਨੇ ਵਿਆਹਾਂ, ਗੁਰਦੁਆਰਿਆਂ, ਪਾਰਟੀਆਂ ਵਿੱਚ ਕੋਈ ਵੀ ਮੌਕਾ ਨਹੀਂ ਛੱਡਿਆ, ਜਿੱਥੇ ਵੀ ਕਿਤੇ ਮੌਕਾ ਮਿਲਦਾ ਸੀ ਗਾਉਣਾ ਸ਼ੁਰੂ ਕਰ ਦਿੰਦੇ ਸੀ। ਤੇ ਜਦੋਂ ਹੀ ਦਿਲਜੀਤ 16 ਸਾਲ ਦੇ ਹੋਏ ਤਾਂ ਉਹਨਾਂ ਨੇ ਆਪਣੀ ਪਹਿਲੀ ਐਲਬਮ ਇਸ਼ਕ ਦਾ ਊੜਾ ਆੜਾ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜੋ ਕਿ 2003 ਦੇ ਵਿੱਚ ਰਿਲੀਜ਼ ਵੀ ਕਰ ਦਿੱਤੀ ਗਈ ਸੀ। ਤੇ Indo Canadian musician Sukhpal Sukh, ਜੋ ਕਿ ਦਿਲਜੀਤ ਦੀ ਦੂਸਰੀ ਐਲਬਮ ਦਿਲ ਰਿਕਾਰਡ ਕਰ ਰਹੇ ਸੀ, ਉਹਨਾਂ ਨੇ ਦੱਸਿਆ ਕਿ ਦਿਲਜੀਤ ਮਾਈਕਲ ਜੈਕਸਨ ਨੂੰ ਆਪਣਾ ਆਈਡਲ ਮੰਨਦੇ ਸੀ ਤੇ ਰੋਜ਼-ਰੋਜ਼ ਨਵੇਂ ਤੇ ਸਟਾਈਲਿਸ਼ ਕੱਪੜੇ ਪਾ ਪਾ ਕੇ ਉਹਨਾਂ ਨੂੰ ਪੁੱਛਦੇ ਰਹਿੰਦੇ ਸੀ ਕਿ ਦੱਸੋ ਮੈਂ ਕਿਵੇਂ ਦਾ ਲੱਗ ਰਿਹਾ ਹਾਂ। ਫਿਰ ਦਿਲਜੀਤ ਦੀ ਤੀਸਰੀ ਐਲਬਮ ਸਮਾਈਲ ਨੇ ਉਹਨਾਂ ਦੀ ਥੋੜੀ ਬਹੁਤ ਮਦਦ ਕਰੀ ਇੰਡਸਟਰੀ ਦੇ ਵਿੱਚ ਆਪਣਾ ਨਾਮ ਬਣਾਉਣ ਦੀ। ਫਿਰ ਸਮਾਈਲ ਤੋਂ ਬਾਅਦ 2006 ਵਿੱਚ ਇਸ਼ਕ ਹੋ ਗਿਆ ਤੇ 2008 ਵਿੱਚ ਚਾਕਲੇਟ ਐਲਬਮ ਦੇ ਨਾਲ ਦਿਲਜੀਤ ਨੇ ਪੰਜਾਬੀ ਇੰਡਸਟਰੀ ਵਿੱਚ ਬਹੁਤ ਜ਼ਿਆਦਾ ਮਾਣ ਪ੍ਰਾਪਤ ਕੀਤਾ। ਪਰ ਫਿਰ ਵੀ ਦਿਲਜੀਤ ਹਲੇ ਤੱਕ ਨੰਬਰ 1 ਪੰਜਾਬੀ ਸਿੰਗਰ ਨਹੀਂ ਬਣ ਪਾ ਰਹੇ ਸੀ, ਜਿਸ ਦਾ ਮੇਨ ਕਾਰਨ ਇਹ ਸੀ। ਫਿਰ 2009 ਵਿੱਚ ਯੋਯੋ ਹਨੀ ਸਿੰਘ ਤੇ ਦਿਲਜੀਤ ਨੇ ਇੱਕ ਮਿਲ ਕੇ ਐਲਬਮ ਕਰੀ ਨੈਕਸਟ ਲੈਵਲ, ਜਿਸ ਵਿੱਚ ਦਿਲਜੀਤ ਦਾ ਇੱਕ ਨਵਾਂ ਰੂਪ ਦੇਖਣ ਨੂੰ ਮਿਲਿਆ, ਕਿਉਂਕਿ ਪਹਿਲਾਂ ਦਿਲਜੀਤ ਸਾਰੇ ਮਿੱਠੇ ਮਿੱਠੇ ਹੀ ਗਾਣੇ ਬਣਾ ਰਹੇ ਸੀ, ਪਰ ਇਸ ਵਾਰ ਥੋੜਾ ਖਾੜਕੂ ਟਾਈਪ ਦੇਖਣ ਨੂੰ ਮਿਲਿਆ।
दिलजीत भाई बहुत सुलझा हुआ और बहुत समझदार इंसान है, बहुत सिंपल आदमी है। जब वो मुझे मिले तो 2009 की बात है, तो मेरे पास आए। मैं पंजाब में काफी मुकम्मल म्यूजिक डायरेक्टर बन चुका था और काफी लोग मेरे पास आ रहे थे। Then Diljit पाजी का उससे पहले स्टाइल कुछ और था, वो सिंपल से मीठे मीठे गाने गाते थे, लेकिन उनकी पर्सनालिटी में एक अकड़, एक घमंड और एक स्ट्रॉन्ग पर्सनालिटी थे। Then Diljit भाई सेड कि आपको लग रहा है ये मेरे से लोग ये एक्सपेक्ट कर पाएंगे कि मैं ये कर रहा हूँ और ये कर सकता हूँ? तो मैंने कहा भाजी आपने नॉर्मल एल्बम करनी है कि नेक्स्ट लेवल करनी है? तो वो कहते हैं नेक्स्ट लेवल करनी है।
ਨੈਕਸਟ ਲੈਵਲ ਦੇ Song ਦਿਲ ਨੱਚਦਾ ਤੇ ਪੰਗਾ ਬਹੁਤ ਵਧੀਆ ਹਿੱਟ ਹੋਏ, ਜਿਸ ਕਰਕੇ ਨੌਜਵਾਨਾਂ ਵਿੱਚ ਦਿਲਜੀਤ ਦਾ ਕਰੇਜ਼ ਹੋਰ ਵੱਧ ਗਿਆ। ਇਹ ਗਾਣਿਆਂ ਵਿੱਚ ਦਿਲਜੀਤ ਦੀ ਐਕਟਿੰਗ ਵੀ ਲੋਕਾਂ ਨੂੰ ਬਹੁਤ ਪਸੰਦ ਆਈ, ਜਿਸ ਦੇ ਚੱਲਦਿਆਂ ਹੀ ਦਿਲਜੀਤ ਨੂੰ ਆਪਣੀ ਪਹਿਲੀ ਫਿਲਮ ਵਿੱਚ ਵੀ ਕੰਮ ਮਿਲਿਆ, ਜਿਸ ਦਾ ਨਾਮ ਸੀ ਦਾ ਲਾਇਨ ਆਫ ਪੰਜਾਬ। ਇਹ ਮੂਵੀ ਤਾਂ ਫਲਾਪ ਹੋ ਗਈ, ਪਰ ਇਸ ਦਾ ਗਾਣਾ ਬਹੁਤ ਮਸ਼ਹੂਰ ਹੋਇਆ, ਜੋ ਕਿ ਤੁਸੀਂ ਸਾਰਿਆਂ ਨੇ ਸ਼ਾਇਦ ਸੁਣਿਆ ਹੀ ਹੋਵੇਗਾ। ਚਲੋ ਇਹ ਤਾਂ ਚੱਲਦਾ ਹੀ ਗਿਆ, ਦਿਲਜੀਤ ਹਿੱਟ ਤੇ ਹਿੱਟ ਗਾਣਾ ਪੰਜਾਬੀ ਇੰਡਸਟਰੀ ਨੂੰ ਦਿੰਦੇ ਰਹੇ। ਪਰ ਫਿਰ ਦਿਲਜੀਤ ਦੇ ਕੁਝ ਗਾਣੇ ਜਿਵੇਂ ਕਿ 15 ਸਾਲ ਤੇ ਖਾੜਕੂ, ਜੋ ਕਿ ਗਲਤ ਚੀਜ਼ਾਂ ਤੇ ਨਸ਼ੇ ਨੂੰ ਕੁਝ ਜ਼ਿਆਦਾ ਹੀ ਪ੍ਰਮੋਟ ਕਰ ਰਹੇ ਸੀ। ਇਹਨਾਂ ਗੀਤਾਂ ਕਰਕੇ ਲੋਕਾਂ ਨੇ ਦਿਲਜੀਤ ਦੇ ਘਰ ਅੱਗੇ ਧਰਨੇ ਲਗਾਉਣੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਦਿਲਜੀਤ ਨੂੰ ਸਿੱਖ ਮੋਢੀਆਂ ਕੋਲ ਜਾ ਕੇ ਮਾਫੀ ਵੀ ਮੰਗਣੀ ਪਈ। ਪਰ ਇਸ ਤੋਂ ਬਾਅਦ ਦਿਲਜੀਤ ਨੇ ਸੋਚ ਲਿਆ ਸੀ ਕਿ ਮੈਂ ਆਪਣੇ ਪਰਿਵਾਰ ਤੇ ਪਰਸਨਲ ਲਾਈਫ ਨੂੰ ਕਦੇ ਵੀ ਮੀਡੀਆ ਅੱਗੇ ਨਹੀਂ ਲੈ ਕੇ ਆਵਾਂਗਾ।
फैमिली के बारे में डिस्कस नहीं करता।
नहीं करते।
नहीं करता। हाँ, नहीं, मैं कुछ पोस्ट भी नहीं करता अपने घर वालों की कोई पिक्चर या कोई फोटो, तो इसीलिए नहीं करता क्योंकि मैंने पहले पहले लाइफ में बहुत क्रिटिसिज्म सहा है।
अच्छा।
मेरे साथ ऐसे इंसिडेंट हुए कि जब बहुत सारे लोग खिलाफ हो गए थे मेरे।
ਬਸ ਫਿਰ ਇਸ ਤੋਂ ਬਾਅਦ ਦਿਲਜੀਤ ਨੇ ਬਹੁਤ ਸਾਰੀਆਂ ਜੱਟ ਐਂਡ ਜੂਲੀਅਟ ਵਰਗੀਆਂ ਫਿਲਮਾਂ ਅਤੇ ਗਾਣੇ ਕਰੇ, ਜਿਨ੍ਹਾਂ ਨੇ ਦਿਲਜੀਤ ਨੂੰ ਇੱਕ ਅਨਬੀਟੇਬਲ ਸਟਾਰ ਬਣਾ ਦਿੱਤਾ। ਤੇ ਸਾਲ 2020 ਚ ਆ ਕੇ ਦਿਲਜੀਤ ਦੀ ਜ਼ਿੰਦਗੀ ਵਿੱਚ ਇੱਕ ਠਹਿਰਾਅ ਆਇਆ।
मैं रोज काम कर रहा था, रोज फिल्में कर रहा था, गाने कर रहा था, फिल्में कर रहा था और मुझे बॉलीवुड में हिट होना था। मैं अपने आप को प्रूव करने की कोशिश में लगा हुआ था। जैसे ही 2020 आया, ऐसे बैठ गया सारा कुछ।
ਤੇ ਉਹਨਾਂ ਨੂੰ ਰੀਅਲਾਈਜ਼ ਹੋਇਆ ਕਿ ਸਿਰਫ ਪੈਸਾ ਕਮਾਉਣਾ ਜ਼ਿੰਦਗੀ ਨਹੀਂ ਆ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ 2020 ਤੋਂ ਪਹਿਲਾਂ ਮੇਰੀ ਕਹੀ ਹੋਈ ਕੋਈ ਵੀ ਗੱਲ ਨੂੰ ਸੀਰੀਅਸ ਨਹੀਂ ਲੈਣਾ,
मैंने अगर कुछ भी 2020 से पहले कहा है भाई, तो वो मैं उससे रिलेट नहीं करता।
ਕਿਉਂਕਿ ਹੁਣ ਮੈਂ ਪੁਰਾਣਾ ਦਿਲਜੀਤ ਨਹੀਂ ਹਾਂ। ਹੁਣ ਪੁਰਾਣੇ ਤੇ ਨਵੇਂ ਦਿਲਜੀਤ ਵਿੱਚ ਬਹੁਤ ਫਰਕ ਹੈ। ਉਸ ਸਾਲ ਤੋਂ ਬਾਅਦ ਦਿਲਜੀਤ ਨੂੰ ਬਹੁਤ ਵੱਡੇ ਪੱਧਰ ਤੇ ਤਰੱਕੀ ਮਿਲੀ, ਪਰ ਉਹਨਾਂ ਨੇ ਕਦੇ ਖੁੱਲ੍ਹ ਕੇ ਨਹੀਂ ਦੱਸਿਆ ਕਿ ਉਸ ਸਾਲ ਐਗਜ਼ੈਕਟਲੀ ਹੋਇਆ ਕੀ ਸੀ। ਪਰ ਉਹਨਾਂ ਨੂੰ ਇੱਕ ਗੱਲ ਦਾ ਬਹੁਤ ਪਛਤਾਵਾ ਰਿਹਾ ਕਿ ਉਹਨਾਂ ਨੇ ਪਹਿਲਾਂ ਜ਼ਿੰਦਗੀ ਵਿੱਚ ਕਦੇ ਯੋਗਾ ਸ਼ੁਰੂ ਕਿਉਂ ਨਹੀਂ ਕਰਿਆ।
मुझे सिर्फ एक ही रिग्रेट हुआ कि मैंने योगा स्टार्ट नहीं किया बचपन से।
ਤੇ ਨਾਲ ਹੀ ਦਿਲਜੀਤ ਦੀ ਟੀਮ ਵੀ ਬਹੁਤ ਮਿਹਨਤੀ ਹੈ, ਜੋ ਕਿ ਦਿਲਜੀਤ ਦੀ ਪਬਲਿਕ ਇਮੇਜ ਨੂੰ ਬਹੁਤ ਹੀ ਪਰਿਵਾਰਕ ਬਣਾ ਕੇ ਰੱਖਦੀ ਹੈ। ਇਹਦਾ ਸਭ ਤੋਂ ਵੱਡਾ ਕ੍ਰੈਡਿਟ ਦਿਲਜੀਤ ਆਪਣੀ ਮੈਨੇਜਰ ਸੁਨਾਲੀ ਨੂੰ ਦਿੰਦੇ ਨੇ। ਇੱਥੋਂ ਤੱਕ ਕਿ ਦਿਲਜੀਤ ਆਪ ਤਾਂ ਖੁਦ ਬਸ ਗਾਣੇ ਤੇ ਮਿਊਜ਼ਿਕ ਹੀ ਬਣਾਉਂਦੇ ਨੇ, ਬਾਕੀ ਕੰਮ ਜਿਵੇਂ ਕਿ ਉਹਨਾਂ ਦਾ ਸੋਸ਼ਲ ਮੀਡੀਆ, ਕੱਪੜੇ ਤੇ ਵੱਡੇ ਵੱਡੇ ਸ਼ੋਅ ਤਾਂ ਉਹਨਾਂ ਦੀ ਟੀਮ ਹੀ ਮੈਨੇਜ ਕਰਦੀ ਹੈ। ਦਿਲਜੀਤ ਆਪਣੇ ਫੈਨਸ ਦੇ ਨਾਲ ਪੰਜਾਬ ਨੂੰ ਵੀ ਆਪਣੇ ਨਾਲ ਨਾਲ ਹੀ ਲੈ ਕੇ ਚੱਲਦੇ ਨੇ ਤੇ ਹਰ ਸਟੇਜ ਤੇ ਜਾ ਕੇ ਕਹਿੰਦੇ ਨੇ, ਜਿਸ ਕਰਕੇ ਬਹੁਤ ਲੋਕ ਦਿਲਜੀਤ ਨੂੰ ਸਵਾਲ ਪੁੱਛਦੇ ਨੇ ਕਿ ਤੁਸੀਂ ਇੰਡੀਆ ਬਾਰੇ ਗੱਲ ਕਿਉਂ ਨਹੀਂ ਕਰਦੇ।
ਪੰਜਾਬੀ ਆ ਗਏ ਓਏ।
ਇਸ ਗੱਲ ਦਾ ਜਵਾਬ ਦਿੰਦਿਆਂ ਹੋਇਆਂ ਦਿਲਜੀਤ ਨੇ ਕਿਹਾ ਕਿ
ऑब्वियसली पंजाब कहाँ है? इंडिया में है। जब पंजाब की बात कर रहा हूँ तो मैं इंडिया की बात कर रहा हूँ। उस जगह से आने का एक फील है कि यार अब हम यहाँ से भी आ गए भाई। <laughs>
ਵੈਸੇ ਤਾਂ ਦਿਲਜੀਤ ਕੰਟਰੋਵਰਸੀ ਤੋਂ ਦੂਰ ਹੀ ਰਹਿੰਦੇ ਨੇ, ਪਰ ਪੰਜਾਬ ਦੇ ਹੱਕ ਵਿੱਚ ਦਿਲਜੀਤ ਹਮੇਸ਼ਾ ਖੜਦੇ ਆਏ ਨੇ। ਜਿੱਥੇ ਕੰਗਣਾ ਰਣੌਤ ਨੇ ਕਿਹਾ ਸੀ ਕਿ ਇਹ ਲੋਕ 100-100 ਰੁਪਏ ਕਰਕੇ ਸੜਕਾਂ ਤੇ ਉਤਰ ਆਉਂਦੇ ਨੇ, ਉਸ ਟਾਈਮ ਟਵਿੱਟਰ ਤੇ ਦਿਲਜੀਤ ਕੰਗਣਾ ਨੂੰ ਰਿਪਲਾਈ ਦੇਣ ਵੇਲੇ ਪਿੱਛੇ ਨਹੀਂ ਹਟੇ ਤੇ ਫਾਰਮਰ ਪ੍ਰੋਟੈਸਟ ਵਿੱਚ ਦਿਲਜੀਤ ਨੇ 1 ਕਰੋੜ ਰੁਪਏ ਦੀ ਆਰਥਿਕ ਮਦਦ ਵੀ ਕਰੀ ਸੀ। ਤੇ ਨਾਲ ਹੀ ਦਿਲਜੀਤ ਨੇ ਕਦੇ ਵੀ ਵੱਧ ਰਹੇ ਫੇਮ ਨੂੰ ਆਪਣੇ ਉੱਪਰ ਭਾਰੀ ਨਹੀਂ ਪੈਣ ਦਿੱਤਾ, ਜਿਵੇਂ ਕਿ ਯੋਯੋ ਹਨੀ ਸਿੰਘ ਖੁਦ ਨੂੰ ਹੀ ਰੱਬ ਮੰਨਣ ਲੱਗ ਗਏ ਸੀ।
उससे पहले मैं भगवान को बहुत मानता था। 2012, 13, 14 में मैंने सक्सेस देखी ना, मैं भगवान।
ਕਿਉਂਕਿ ਜਦੋਂ ਸਾਨੂੰ 50-60 ਹਜ਼ਾਰ ਲੋਕ ਦੇਖ ਰਹੇ ਹੋਣ, ਹਰ ਜਗ੍ਹਾ ਆਪਣੀ ਪ੍ਰਸ਼ੰਸਾ ਹੋ ਰਹੀ ਹੋਵੇ, ਤਾਂ ਆਪਣਾ ਅਹੰਕਾਰ ਕੰਟਰੋਲ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਦਿਲਜੀਤ ਦਾ 22 ਸਾਲ ਲਗਾਤਾਰ ਕੰਮ ਕਰਦੇ ਰਹਿਣਾ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਟੌਪ ਤੇ ਰਹਿਣਾ, ਕਿਸੇ ਵੀ ਕੰਟਰੋਵਰਸੀ ਵਿੱਚ ਨਹੀਂ ਆਉਣਾ, ਆਪਣੇ ਪਰਿਵਾਰ ਅਤੇ ਪਰਸਨਲ ਲਾਈਫ ਨੂੰ ਮੀਡੀਆ ਤੋਂ ਦੂਰ ਰੱਖਣਾ, ਇਹ ਸ਼ਾਇਦ ਹੀ ਬਿਨਾਂ ਦਿਲਜੀਤ ਤੋਂ ਕੋਈ ਹੋਰ ਆਰਟਿਸਟ ਕਰ ਪਾਉਂਦਾ। ਪਰ ਦਿਲਜੀਤ ਨੇ ਹਫ਼ਤੇ ਦੋ ਹਫ਼ਤੇ ਪਹਿਲਾਂ ਹੀ ਇੱਕ ਸ਼ੋਅ ਵਿੱਚ ਆਪਣੀ ਮਦਰ ਤੇ ਸਿਸਟਰ ਨੂੰ ਲੋਕਾਂ ਨਾਲ ਇੰਟਰੋਡਿਊਸ ਕਰਵਾ ਦਿੱਤਾ।
By the way, this is my mom, huh? She's my sister. ਅੱਜ ਮੇਰੀ ਫੈਮਿਲੀ ਵੀ ਆਈ ਹੈ।
ਇਸੇ ਕਰਕੇ ਹੀ ਦਿਲਜੀਤ ਦੀ ਬਾਇਓਗ੍ਰਾਫੀ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਜ਼ਾ ਆਇਆ ਤੇ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।